Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ। ਕੁਝ ਦਿਨ ਪਹਿਲਾਂ ਸ਼ਹੀਦ ਹੋਏ ਫੌਜੀ ਦੀ ਜਿਹੜੀ ਕਿ ਹੁਣ ਅੰਤਿਮ ਅਰਦਾਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੀ 5 ਸਾਲਾਂ ਬੱਚੀ ਦੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋਏ ਫੌਜ ਦੀ ਇੱਕ FOD unit ਦੇ ਹੌਲਦਾਰ ਮਲਕੀਤ ਸਿੰਘ ਦੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪ੍ਰੀਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਵਿੱਕੀ ਦੀ ਪ੍ਰਧਾਨਗੀ ਹੇਠ ਕਲਾਨੌਰ ਕਸਬੇ ਦੀ ਦਾਣਾ ਮੰਡੀ ਵਿਖੇ ਹੋਇਆ, ਜਿਸ ਦੇ ਵਿੱਚ ਸੇਵਾ ਮੁਕਤ ਲੈਫਟੀਨੈਂਟ ਜਨਰਲ JS Dhillon ਅਤੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ਹੀਦ ਨੂੰ ਸ਼ਰਧਾਂਜਲੀ ਭੇਂਟ ਕੀਤੀ। ਸਭ ਤੋਂ ਪਹਿਲਾਂ ਰਾਗੀ ਜਥੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਬੈਰਾਗਮਈ ਕੀਰਤਨ ਕਰਕੇ ਸ਼ਹੀਦ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਸਮਾਗਮ ਨੂੰ ਸੰਬੋਧਨ ਕਰਦਿਆਂ ਲੈਫਟੀਨੈਂਟ ਜਨਰਲ JS Dhillon ਨੇ ਕਿਹਾ ਕਿ Punjab ਸੂਰਬੀਰਾਂ ਦੀ ਧਰਤੀ ਹੈ ਅਤੇ ਜਿਸ ਦੇ ਹਰ ਕਣ ਵਿੱਚ ਕੁਰਬਾਨੀ ਦਾ ਜਜ਼ਬਾ ਹੈ। ਜਦੋਂ ਕਿ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਪੈਂਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਇਸ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖਣ ਲਈ ਇਸ ਦੇ ਬਹਾਦਰ ਸੈਨਿਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਪਾਸੇ ਜਿੱਥੇ ਫੌਜੀ ਦੀ ਜ਼ਿੰਦਗੀ ਦੇਸ਼ ਲਈ ਹੈ, ਪਰ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ, ਕਿਉਂਕਿ ਸ਼ਹੀਦ ਦੀ 5 ਸਾਲ ਦੀ ਲੜਕੀ ਵੀ ਹੈ। ਸ਼ਹੀਦ ਪਰਿਵਾਰ ਸੁਰੱਖਿਆ ਪ੍ਰੀਸ਼ਦ ਸ਼ਹੀਦ ਦੇ ਪਰਿਵਾਰ ਨੂੰ ਉਸਦੇ ਹੱਕ ਦਿਵਾਉਣ ਲਈ ਹਰ ਸਮੇਂ ਉਸਦੇ ਨਾਲ ਖੜਾ ਰਹੇਗਾ ਤੇ ਸ਼ਹੀਦ ਮਨਦੀਪ ਦੀ 5 ਸਾਲਾ ਬੇਟੀ ਨੇ ਵੀ ਆਪਣੇ ਪਿਤਾ ਨੂੰ ਅੰਤਿਮ ਸਲੂਟ ਦਿੱਤੀ।
ਬਿਰਧ ਮਾਤਾ ਜੀ ਹੈਗੇ ਆ ਔਰ ਯੰਗ ਉਹਨਾਂ ਦੀ ਵਾਈਫ ਹੈ, ਬਟ ਜੋ ਸ਼ਹੀਦ ਸੈਨਿਕ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਣ ਦਿਲਵਾਇਆ, ਤੇ ਕੁੰਵਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ, ਨਹੀਂ ਤੇ ਏਡੀ ਦੂਰੋਂ ਆਉਣਾ, ਉੱਧਰ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਫਿਰ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ। ਇੰਨਾ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈਗਾ, ਤੇ ਅਸੀਂ ਸਾਰੇ ਉਹਨਾਂ ਦੇ ਦੁੱਖ ਸ਼ਾਮਲ ਹੈ। ਤੇ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਹਾਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਹਾਂ, ਬਟ ਇਸੇ ਸਰਕਾਰ 'ਚ ਐਟਲੀਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ, ਤੇ ਚਲੋ ਉਹ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਥੇ ਜਿੱਥੋਂ ਕਰਕੇ।
ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ 6 ਸਾਲ ਦੀ ਬੱਚੀ ਵਾਸਤੇ, ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਤੇ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ।
ਭਾਰਤੀ ਸੈਨਾ ਦੀ ਕੈਫੇਡ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ। ਹੌਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਉਹ ਵਿਛੋੜਾ ਦੇ ਦਿੱਤਾ।